ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬਲਾਚੌਰ ਨਾਲ ਜੁੜੀ ਹੋਈ ਹੈ ਤੇ Italy ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਇਸ ਖਬਰ ਕਰਕੇ, ਦੁਖਦਾਈ ਖਬਰ ਕਰਕੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ, ਬਲਾਚੌਰ ਇਲਾਕੇ ਦਾ ਇੱਕ ਨੌਜਵਾਨ Italy ਵਿੱਚ ਰਹਿ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ, ਜਿਸ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਇਸ ਘਟਨਾ ਕਰਕੇ ਬਲਾਚੌਰ ਦੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਹ ਨੌਜਵਾਨ ਜੋ ਕੇਵਲ 24 ਸਾਲਾਂ ਦਾ ਸੀਗਾ, ਲਗਭਗ 10 ਸਾਲ ਪਹਿਲਾਂ ਆਪਣੇ ਪਰਿਵਾਰ ਦੇ ਨਾਲ Italy ਚਲਾ ਗਿਆ ਸੀਗਾ। ਉਹ ਫੁੱਟਬਾਲ ਦਾ ਬਹੁਤ ਹੀ ਕਾਬਿਲ ਖਿਡਾਰੀ ਸੀ, ਇਹ ਦੱਸਿਆ ਜਾ ਰਿਹਾ ਹੈ ਅਤੇ ਦੱਸਿਆ ਜਾ ਰਿਹਾ ਕਿ ਆਪਣੀ ਟੀਮ ਅਤੇ ਕਮਿਊਨਿਟੀ ਵਿੱਚ ਕਾਫੀ ਪ੍ਰਸਿੱਧ ਸੀ। ਪਰ ਹਾਲ ਹੀ ਵਿੱਚ ਹੋਏ ਇਸ ਹਾਦਸੇ ਕਾਰਨ ਪਰਿਵਾਰ ਦੇ ਅਤੇ ਨੌਜਵਾਨ ਦੇ ਸਾਰੇ ਸੁਪਨੇ ਜਿਹੜੇ ਟੁੱਟ ਕੇ ਉਹ ਬਿਖਰ ਗਏ ਔਰ ਬਲਾਚੌਰ ਵਿਖੇ ਜਿਹੜਾ ਉਹਨਾਂ ਦਾ ਪਰਿਵਾਰ ਪਿੱਛੇ ਰਹਿ ਰਿਹਾ, ਉਹਨਾਂ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਦੱਸਿਆ ਕਿ ਨੌਜਵਾਨ ਦਾ ਸੁਭਾਅ ਬਹੁਤ ਚੰਗਾ ਸੀਗਾ, ਲੇਕਿਨ 10 ਸਾਲ ਪਹਿਲਾਂ ਉਹ ਆਪਣੇ ਪਰਿਵਾਰ ਨਾਲ, ਜਦੋਂ 14 ਸਾਲਾਂ ਦਾ, ਮਹਿਜ 14 ਸਾਲਾਂ ਦਾ ਸੀਗਾ, ਆਪਣੇ ਪਰਿਵਾਰ ਨਾਲ Italy ਚਲੇ ਜਾਂਦਾ ਹੈ ਤੇ ਉੱਧਰ ਆਪਣੀ ਖੇਡ ਜਾਣੀ ਕਿ ਫੁੱਟਬਾਲ ਪ੍ਰਤੀ ਬਹੁਤ ਉਹ ਡੈਡੀਕੇਟਡ ਸੀ, ਬਹੁਤ ਸਮਰਪਣ ਦੀ ਉਸਦੀ ਭਾਵਨਾ ਸੀ ਤੇ ਉਸਨੇ ਉੱਧਰ ਬਹੁਤ ਸਾਰੇ ਮੈਡਲ ਜਿੱਤੇ ਹੋਏ ਸਨ। ਪਰਿਵਾਰ ਇਸ ਸਮੇਂ ਵੱਡੇ ਸਦਮੇ ਵਿੱਚ ਹੈ ਕਿ ਮਹਿਜ 24 ਸਾਲਾ ਬੱਚੇ ਨਾਲ ਬਣਿਆ ਕੀ। ਦਿਖਾਣੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ।
ਪਰਮਜੀਤ।
ਕੀ ਗੱਲਬਾਤ ਹੋਈ? ਪਤਾ ਲੱਗਿਆ ਮੁੰਡਾ ਇੱਥੇ ਬਲਾਚੌਰ ਦਾ ਸੀਗਾ ਤੇ Italy ਦੇ ਵਿੱਚ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋਈ ਆ।
ਹਾਂਜੀ।
ਕੀ ਨਾਂ ਸੀ ਉਹਦਾ, ਜਾਣਕਾਰੀ ਸਾਂਝੀ ਕਰੋ।
ਬਨੇਸ਼ ਰਤਨੀਆ।
ਅੱਛਾ ਜੀ।
ਹਾਂਜੀ।
ਪਿਤਾ ਦਾ ਨਾਮ ਜੀ?
ਸੁਭਾਸ਼ ਚੰਦਰ।
ਕਿੱਦਾਂ ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ ਕੁਛ?
ਨਾ, ਕੋਈ ਪਤਾ ਨਹੀਂ ਲੱਗਾ।
ਬਸ ਉਹ ਖੇਡਣ ਗਏ ਸੀਗੇ ਘਰੋਂ, ਬਸ ਗੱਡੀ 'ਚ ਐਕਸੀਡੈਂਟ ਹੀ ਹੋਇਆ, ਗੱਡੀ ਦਾ, ਕਾਰ ਐਕਸੀਡੈਂਟ।
ਕਿੰਨੇ ਟਾਈਮ ਪਹਿਲਾਂ ਗਿਆ ਸੀਗਾ ਇੱਥੋਂ ਬਲਾਚੌਰ ਤੋਂ Italy?
ਹੁਣ ਇੱਦਾਂ ਦਾ ਸਾਨੂੰ ਵੀ ਪਤਾ ਨਹੀਂ ਨਾ।
10 ਕੁ ਸਾਲ ਤੋਂ, 10 ਸਾਲ ਤੋਂ ਉੱਪਰ ਹੀ ਹੋ ਗਏ ਉਹਨੂੰ।
ਕਿੰਨੀ ਉਮਰ ਸੀ ਉਹਨਾਂ ਦੀ ਤੇ ਨਾਂ ਕੀ ਸੀਗਾ?
ਬਨੇਸ਼ ਰਤਨੀਆ, 24 ਕੁ ਸਾਲ ਦੀ ਸੀਗੀ ਉਹਦੀ।
ਤੇ ਫਾਦਰ ਵੀ ਉਧਰ ਹੀ ਆ ਤੇ ਮਦਰ?
ਹਾਂਜੀ, ਉਹ ਪਹਿਲਾਂ ਦੇ ਆ ਸਾਰੀ ਫੈਮਿਲੀ, ਸਾਰੇ ਹੀ ਉੱਧਰ ਹੀ ਆ, ਫੈਮਿਲੀ ਸਾਰੀ ਉੱਧਰ ਹੀ ਆ।
ਤਾਇਆ ਵੀ ਉੱਧਰ ਹੈ, ਚਾਚੇ ਵੀ ਉੱਧਰ ਹੀ ਹੈ, ਚਾਚੀਆਂ ਵੀ ਉੱਧਰ ਹੀ ਹੈ, ਸਾਰਾ ਟੱਬਰ ਉੱਧਰ ਹੈ ਵੀਰਾ।
ਇੱਥੇ ਤੁਸੀਂ ਚਾਚੇ ਤਾਏ ਵਿੱਚੋਂ ਤੁਸੀਂ ਇੱਥੇ ਆ ਜੀ?
ਹਾਂਜੀ।
ਅਸੀਂ ਚਾਚਾ ਤਾਇਆਂ 'ਚ ਵਸੀ ਹਾਂ। ਇਹ ਜਾਣੀ ਮੇਰੇ ਪਤਿਓਰੇ ਦੀਆਂ ਨੋਹਾਂ ਹੈ, ਇਹ ਚਾਚੀ ਲੱਗਦੀ ਹੈ, ਮੈਂ ਦਾਦੀ ਲੱਗਦੀ ਹਾਂ
ਮੈਂ ਚਾਚੀ ਲੱਗਦੀ ਹਾਂ ਉਹਦੀ ਆ, ਇਹ ਦਾਦੀ ਆ।
ਦਾਦੀ ਹੈ ਤੁਸੀਂ।
ਵੀਰਾ।
ਹਾਂਜੀ।
ਪਰ ਜੀ, ਇਹ ਕਿੱਦਾਂ ਦਾ ਸੁਭਾਅ ਸੀ ਉਹ ਵਿਦੇਸ਼ ਦਾ?
ਸੁਭਾਅ ਤਾਂ ਬਥੇਰੇ ਚੰਗੇ ਸੀਗੇ।
ਸੁਭਾਅ ਤਾਂ ਬਹੁਤ, ਸਾਡੀ ਫੈਮਿਲੀ 'ਚ ਬੱਚਾ ਬਹੁਤ ਵਧੀਆ ਸੀ, ਸਾਰਿਆਂ ਨਾਲ ਬਹੁਤ ਸੀ, ਸਾਰੇ ਕਰਦੇ ਬਹੁਤ ਸੀ ਉਹਦਾ।
ਪਤਾ ਲੱਗਿਆ ਕਹਿੰਦੇ ਫੁੱਟਬਾਲ ਦਾ ਖਿਡਾਰੀ ਸੀਗਾ ਵਧੀਆ
ਹਾਂਜੀ, ਫੁੱਟਬਾਲ ਦਾ
ਬਹੁਤ
ਸਪੋਰਟਸ।
ਖਿਡਾਰੀ ਸੀ, ਬਹੁਤ ਟਰੋਫੀਆਂ ਉੱਧਰ ਜਿੱਤੀਆਂ, ਬਹੁਤ ਵਧੀਆ ਸੀਗਾ।
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਂ ਸ਼ਕੁੰਤਲਾ, ਇਹ ਨਾ ਵਹੁਟੀ ਨਾ ਪਰਮਜੀਤ ਹੈ।
ਹਾਂਜੀ।
ਤੁਸੀਂ ਵੀ ਨਹੀਂ
ਆਹ ਕਿੱਦਾਂ ਭਾਣਾ ਵਾਪਰਿਆ ਜੀ? ਆਹ ਜਿੱਦਾਂ ਕਦੋਂ ਗਏ ਸੀ ਇੱਥੋਂ ਇੰਡੀਆ ਤੋਂ?
ਹੁਣ ਸਾਨੂੰ ਇੰਨਾ ਨਹੀਂ ਨਾ ਸਾਨੂੰ ਪਤਾ ਹੈਗਾ।
10-12 ਸਾਲ ਹੋ ਗਏ ਆ ਉਹਨਾਂ ਨੂੰ।
ਹਾਂਜੀ।
10-12 ਸਾਲ ਹੋ ਗਏ, ਛੋਟੇ ਹੀ ਸੀਗੇ ਉਹ।
ਅੱਛਾ ਜੀ, ਛੋਟਾ ਸੀ ਉਦੋਂ। ਜੀ ਜੀ।
ਫਿਰ ਤਾਂ ਦਾਦਾ ਵੀ ਉੱਧਰ ਹੀ ਸੀਗਾ, ਬੜਾ ਭਰਾ ਵੀ ਉੱਧਰ ਹੀ ਹੈ।
ਸਾਰੀ ਫੈਮਿਲੀ ਉੱਧਰ ਹੀ ਆ, ਤਾਇਆ ਮੁੰਡੇ ਦਾ, ਬੜੀ ਮੰਮੀ ਸਾਰੇ ਉੱਧਰ ਹੀ।
ਕਿੰਨਾ ਟਾਈਮ ਹੋਇਆ ਇੱਥੇ ਆਏ ਨੂੰ ਉਹਨਾਂ ਨੂੰ?
ਉਹ ਨਹੀਂ ਆਏ ਹੈਗੇ ਦੋਨੇ, ਬਾਕੀ ਸਾਰੇ ਘੁੰਮ ਗਏ, ਉਹ ਤਾਂ ਦੋਨੇ ਆਏ ਹੀ ਨਹੀਂ ਹੈਗੇ ਇੱਥੇ।
ਉਹ ਤਾਂ ਦੋਨੇ ਮੁੰਡੇ ਨਹੀਂ ਆਏ ਹੈਗੇ।
ਪੜ੍ਹਦੇ ਸੀਗੇ, ਛੁੱਟੀ ਛੱਟੀ ਨਹੀਂ ਸੀ ਉਹਨਾਂ ਨੂੰ ਮਿਲਦੀ, ਉਹ ਨਹੀਂ ਆਏ ਹੈਗੇ।
ਜੀ ਜੀ।
ਪਿਛਲੇ ਸਾਲ ਆ ਕੇ ਗਏ ਆ ਦੀਦੀ, ਭਾਜੀ, ਮੰਮੀ ਡੈਡੀ ਉਹਨਾਂ ਦੇ ਆ ਕੇ ਗਏ ਆ ਪਿਛਲੇ ਸਾਲ।
ਤੁਹਾਨੂੰ ਫਿਰ ਕਦੋਂ ਪਤਾ ਲੱਗਿਆ ਜੀ ਇਸ ਘਟਨਾ ਬਾਰੇ?
ਸਾਨੂੰ ਪਰਸੋਂ ਪਤਾ ਲੱਗਾ ਛਾਂਗੇ ਕੋਲੋਂ, ਛਾਂਗੇ ਨੇ ਫੋਨ ਕੀਤਾ।